ਜਿੱਥੇ ਇੱਕ ਪਾਸੇ ਹੜ੍ਹਾਂ ਨੇ ਮਾਰ ਮਾਰੀ ਹੋਈ ਹੈ, ਪੰਜਾਬ ਦੇ ਬਹੁਤੇ ਇਲਾਕੇ ਪ੍ਰਭਾਵਿਤ ਹੋਏ ਨੇ, ਉੱਥੇ ਹੀ ਕਿਸਾਨ ਜਥੇਬੰਦੀਆਂ ਵੀ ਆਪਣੇ ਪੱਧਰ ਦੇ ਉੱਤੇ ਕੰਮ ਕਰਦੀਆਂ ਨਜ਼ਰ ਆ ਰਹੀਆਂ ਨੇ। ਤੇ ਹੁਣ ਜਿਸ ਤਰ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਪੰਜਾਬ ਆਉਣਾ ਹੈ, ਗੁਰਦਾਸਪੁਰ ਦਾ ਸਰਵੇਖਣ ਕਰਨਾ ਹੈ, ਤਾਂ ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਨਾਲ ਗੱਲ ਹੋਣ ਦੀ ਸੰਭਾਵਨਾ ਹੈ। ਤੇ ਸਾਡੇ ਨਾਲ ਜੁੜ ਗਏ ਨੇ ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸ਼ਾਦੀਪੁਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ।
ਸ਼ਾਦੀਪੁਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ ਪੰਜਾਬ, ਉਹਨਾਂ ਨੇ ਆ ਕੇ ਸਰਵੇਖਣ ਕਰਨਾ ਹੈ। ਇਸ ਤੋਂ ਪਹਿਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਆਏ ਸੀਗੇ, ਤਾਂ ਤੁਹਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਚਾਹੇ ਉਹ ਭਰਾਤਰੀ ਜਥੇਬੰਦੀਆਂ ਨੇ, ਚਾਹੇ ਵੱਖ-ਵੱਖ ਕਿਸਾਨਾਂ ਨਾਲ ਜੁੜੀਆਂ ਹੋਈਆਂ ਨੇ, ਕਿ ਉਹਨਾਂ ਨੂੰ ਕੋਈ ਸੱਦਾ ਪੱਤਰ ਆਇਆ ਹੈ ਵੀ ਤੁਸੀਂ ਆ ਕੇ ਆਪਣੇ ਹਾਲਾਤ ਦੱਸੋ ਜਾਂ ਕੋਈ ਲੀਡਰ ਕਿਸਾਨਾਂ ਦਾ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰੇ?
ਹੌਲੀ 2 ਮਿੰਟ ਹੌਲੀ ਬਸ। ਹਾਂਜੀ ਹਾਂਜੀ।
ਜੀ
ਗੱਲ ਇਹ ਆ, ਵੇਖੋ ਦੇਖਦੇ ਜੇ, ਸਮਝ ਦੇਖਦੇ ਜੇ ਪ੍ਰਧਾਨ ਮੰਤਰੀ ਆ ਰਹੇ ਨੇ ਇੱਥੇ
ਜੀ।
ਸਾਡੇ ਪੰਜਾਬ, ਚਲੋ ਸਾਡੇ ਪੰਜਾਬ ਦੇ ਅੰਦਰ ਜੇ ਪ੍ਰਧਾਨ ਮੰਤਰੀ ਆ ਰਹੇ ਨੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਹੂੰ
ਪਰ ਪਿੱਛੇ ਐਗਰੀਕਲਚਰ ਮਿਨਿਸਟਰ ਆ ਕੇ ਗਏ ਨੇ, ਮੇਰੇ ਖਿਆਲ 2-3 ਦਿਨ ਹੋਏ,
ਹਾਂਜੀ।
ਉਹ ਅੱਗੇ ਸੇ ਮੂੰਹ ਇੱਥੋਂ ਚਲੇ ਗਏ, ਉਹਨਾਂ ਕੁਝ ਨਹੀਂ ਦਿੱਤਾ ਪੰਜਾਬ ਨੂੰ।
ਹੂੰ
ਤੇ ਜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਵੀ ਇੱਥੇ ਮੁੜ ਜਾਣ ਤਾਂ ਫਿਰ ਕੋਈ ਫਾਇਦਾ ਨਹੀਂ। ਜਾਂ ਤਾਂ ਪੰਜਾਬ ਦੀ ਬਾਂਹ ਫੜਨ, ਪੰਜਾਬ ਬਹੁਤ ਕਰਜ਼ਾਈ ਹੈ, ਪੰਜਾਬ ਦੇ ਹਾਲਾਤ ਜਿਹੜੇ ਨੇ ਤਾਂ ਤੁਹਾਨੂੰ ਸਭ
ਹੂੰ ਜੀ।
ਤੇ ਇਸ ਕਰਕੇ ਜੇ ਕੋਈ ਆ ਰਹੇ ਨੇ ਚੰਗੀ ਗੱਲ ਹੈ, ਲੋਕਾਂ ਦੀ ਬਾਂਹ ਫੜਨ, ਦੁੱਖ ਦੀ ਘੜੀ ਦੇ ਵਿੱਚ ਆ ਕੇ ਗੱਲ ਕਰਨੀ ਚੰਗੀ ਗੱਲ ਹੈ, ਮਾੜੀ ਗੱਲ ਨਹੀਂ। ਅਸੀਂ ਇਹਨੇ ਜੀ ਆਇਆ, ਲੇਕਿਨ ਪੰਜਾਬ ਦਾ ਭਲਾ ਜਾਣ ਆਇਆ, ਜੇ ਪੰਜਾਬ ਦੇਣਾ ਕੁਛ ਨਹੀਂ ਤਾਂ ਫੇਰ ਤਾਂ ਅੱਗੇ ਜੇ ਆਏ ਤੇ ਜੇ ਨਾ ਆਏ।
ਜੀ। ਤੁਹਾਨੂੰ ਸ਼ਾਦੀਪੁਰ ਸਾਹਿਬ, ਅੱਛਾ ਨਹੀਂ, ਤੁਹਾਨੂੰ ਕਿਸੇ ਵੀ ਜਥੇਬੰਦੀ ਨੂੰ ਤੁਹਾਡੇ ਤੱਕ ਇਨਫੋਰਮੇਸ਼ਨ ਹੋਵੇ ਵੀ ਕਿਸੇ ਜਥੇਬੰਦੀ ਦੇ ਆਗੂ ਨੂੰ ਸੱਦਾ ਆਇਆ ਹੋਵੇ ਵੀ ਤੁਸੀਂ ਆ ਕੇ ਦੱਸੋ ਕੀ ਹੋਇਆ ਕਿਸਾਨੀ ਦੇ ਨਾਲ, ਕਿਸ ਤਰ੍ਹਾਂ ਦੇ ਨਾਲ ਹੜ੍ਹਾਂ ਦਾ ਨੁਕਸਾਨ ਹੋਇਆ, ਉਹਦੇ ਬਾਰੇ ਕੋਈ ਸੱਦਾ ਪੱਤਰ ਹੋਵੇ?
ਅਜੇ ਤੱਕ ਕੋਈ ਕਿਸੇ ਨੂੰ ਸੱਦਾ ਪੱਤਰ ਦੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ।
ਹੂੰ
ਜੇ ਸੱਦਾ ਪੱਤਰ ਆਊਗਾ ਐਸਕੇਐਮ ਨੂੰ ਆਵੇਗਾ ਜਾਂ ਦੂਜੀਆਂ ਜਥੇਬੰਦੀਆਂ ਨੇ ਜਾਂ ਕੋਈ ਧਾਰਮਿਕ ਸਮਾਜਿਕ ਜਥੇਬੰਦੀਆਂ, ਜਿਨ੍ਹਾਂ ਨੂੰ ਇਹ ਚਾਹਣਗੇ ਬੁਲਾਉਣਾ ਤੇ ਗੱਲ ਕਰਨੀ ਚਾਹੀਦੀ ਹੈ ਜਿਹਨੂੰ ਵੀ ਬੁਲਾਉਣ, ਕਿਉਂ ਪੰਜਾਬ ਦੇ ਭਲੇ ਦੀ ਗੱਲ ਕਰਨੀ ਹੈ। ਪੰਜਾਬ ਦੁੱਖ ਦੀ ਘੜੀ ਵਿੱਚ ਹੈ, ਅੱਜ ਪੰਜਾਬ ਦੇ ਬਹੁਤ ਵੱਡਾ ਉਹ ਸੰਕਟ ਨੂੰ ਟਾਲਣ ਵਾਸਤੇ ਜਿਹੜੇ ਪਰਿਵਾਰ ਇਸ ਮੁਸੀਬਤ ਨੂੰ ਝੱਲ ਰਹੇ ਨੇ ਉਹਨੂੰ ਘਟਾਉਣ ਵਾਸਤੇ ਸਾਡਾ ਸਾਰਿਆਂ ਦਾ ਫਰਜ਼ ਹੈ ਅੱਗੇ ਲੱਗ ਕੇ ਇਹ ਗੱਲ ਕਰਨ ਦਾ ਸਾਡਾ ਫਰਜ਼ ਹੈ, ਸਾਡੇ ਜ਼ਿੰਮੇਵਾਰੀ ਬਣਦੀ ਹੈ ਕਰੀਏ।
ਹੂੰ
ਜੇ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਨੇ, ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ।
ਜੀ
ਕਰਕੇ ਜਾਣ, ਸਾਡੇ ਉਹ ਦੇਸ਼ ਦੇ ਐਗਰੀਕਲਚਰ ਮਿਨਿਸਟਰ ਵਾਂਗੂ ਸੁੱਚੇ ਮੂੰਹ ਨਾਲ ਵਾਪਸ ਚਲੇ ਜਾਣ, ਆਉਣ ਤਾਂ ਗੇੜਾ ਦਿੱਤਾ ਤੇ ਹੋਰ ਗੱਲਾਂ ਬਾਤਾਂ ਕੀਤੀਆਂ ਤੇ ਚਲੇ ਗਏ।
ਹੂੰ ਜੀ ਹੂੰ
ਪੰਜਾਬ ਦੀ ਬਾਂਹ ਜ਼ਰੂਰ ਫੜਨ, ਫਿਰ ਤਾਂ ਪੰਜਾਬ ਦੇ ਲੋਕ ਖੁਸ਼ ਹੋਣਗੇ। ਅਗਰ ਜੇਕਰ ਗੇੜਾ ਹੀ ਮਾਰ ਕੇ ਚਲੇ ਗਏ ਫਿਰ ਉਹਦਾ ਕੋਈ ਫਾਇਦਾ ਨਹੀਂ, ਫਿਰ ਤਾਂ ਭਾਵੇਂ ਦਿੱਲੀ ਬੈਠੇ ਰਹਿਣ, ਉਰੇ ਆ ਜਾਣ, ਇਹਦਾ ਕੋਈ ਫਾਇਦਾ ਨਹੀਂ।
ਜੀ ਹੂੰ ਜੀ ਜੀ
ਤੇ ਇਨਫੋਰਮੇਸ਼ਨ ਅਜੇ ਤੱਕ ਕਿਸੇ ਵੀ ਜਥੇਬੰਦੀ ਨੂੰ ਮੇਰੇ ਖਿਆਲ ਮੁਤਾਬਕ ਨਹੀਂ ਪਹੁੰਚੀ ਸੱਦਾ ਪੱਤਰ ਦੀ।
ਹੂੰ ਜੀ। ਤੇ ਅੱਛਾ, ਜੇਕਰ ਤੁਸੀਂ ਕਿਸਾਨਾਂ ਦੀ ਨੁਮਾਇੰਦਗੀ ਕਰਦੇ ਹੋ ਤਾਂ ਤੁਹਾਡੇ ਵੱਲੋਂ ਕੋਈ ਮੰਗ ਪੱਤਰ ਤਿਆਰ ਕੀਤਾ ਗਿਆ ਹੋਣਾ ਜਾਂ ਉਹਦੇ ਉੱਤੇ ਵੀ ਵਿਚਾਰਾਂ ਹੋਣੀਆਂ ਨੇ ਜੀ?
ਜੀ ਨਹੀਂ, ਦੇਖੋ, ਜੇਕਰ ਕੋਈ ਇਹੋ ਜਿਹੀ ਗੱਲ ਹੋਊਗੀ ਮੰਗ ਪੱਤਰ ਤਾਂ ਹੀ ਦਿੱਤਾ ਜਾਊਗਾ।
ਹੂੰ
ਅਸੀਂ ਐਸਕੇਐਮ ਦੀ ਮੀਟਿੰਗ ਵੀ ਕਰ ਲਾਂਗੇ ਅੱਜ ਹੀ, ਹੁਣੇ ਇਨਫੋਰਮੇਸ਼ਨ ਤੁਹਾਡੇ ਵੱਲੋਂ ਆਈ ਹੈ ਕਿ ਪ੍ਰਧਾਨ ਮੰਤਰੀ ਆ ਰਹੇ ਨੇ, ਤੇ ਉਹਦੇ ਵਿੱਚ ਅਸੀਂ ਫਿਰ ਐਸਕੇਐਮ ਦੀ ਮੀਟਿੰਗ ਕਰ ਲਾਂਗੇ, ਵਰਚੁਅਲ ਮੀਟਿੰਗ ਕਰਨੀ ਪਊਗੀ ਸਾਨੂੰ, ਨਾਲ ਦੀ ਨਾਲ ਉਹਦੇ ਤੇ ਮੰਗ ਪੱਤਰ ਤਿਆਰ ਕੀਤਾ ਜਾਵੇਗਾ।
ਹੂੰ
ਪਰ ਮੰਗ ਪੱਤਰ ਵੀ ਤਾਂ ਹੀ ਦਿੱਤਾ ਜਾਂਦਾ ਜੇ ਕੋਈ ਲੈਣ ਅੱਗੋਂ ਫੜਨ ਵਾਲਾ ਹੋਵੇ, ਤੇ ਐਵੇਂ ਚਲਾਵਾਂ ਤਾਂ ਸਿੱਟਿਆ ਨਹੀਂ ਜਾਣਾ ਵੀ ਆਪਾਂ ਦੂਰੋਂ ਚਲਾਵਾਂ ਸਿੱਟ ਦਾਂਗੇ ਵੀ ਪ੍ਰਧਾਨ ਮੰਤਰੀ ਜੀ ਆ ਗਏ ਉਹਨਾਂ ਨੂੰ ਫੜਾਇਆ ਜਾਵੇ।
ਜੀ ਹੂੰ ਬਿਲਕੁਲ।
ਜੇ ਕੋਈ ਮਾਨ ਸਤਿਕਾਰ ਦੇ ਨਾਲ ਗੱਲ ਕਰਨੀ ਚਾਹਣਗੇ ਤਾਂ ਫਿਰ ਮੰਗ ਪੱਤਰ ਜ਼ਰੂਰ ਦਿੱਤਾ ਜਾਊਗਾ।
ਹੂੰ ਹੂੰ ਜੀ
ਪੰਜਾਬ ਦੇ ਹੱਕ 'ਚ, ਪੰਜਾਬ ਦੇ ਪੱਖ ਵਿੱਚ ਜੋ ਪੰਜਾਬ ਦੀਆਂ ਮੰਗਾਂ ਨੇ, ਡਿਮਾਂਡਾਂ ਨੇ, ਉਹਦੇ ਆਧਾਰ ਦੇ ਉੱਤੇ ਜ਼ਰੂਰ ਮੰਗ ਪੱਤਰ ਦਿੱਤਾ ਜਾਊਗਾ।
ਹੂੰ ਜੀ। ਤੇ ਇੱਕ ਹੋਰ ਸਵਾਲ ਹੈ ਸ਼ਾਦੀਪੁਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਕਿਸਾਨ ਜਥੇਬੰਦੀਆਂ ਕੋਲੇ ਕਹਿੰਦੇ ਕਾਫੀ ਫੰਡ ਹੁੰਦਾ ਹੈ, NRI ਭਰਾ ਵੀ ਇਹਨਾਂ ਦੀ ਕਾਫੀ ਮਦਦ ਕਰਦੇ ਨੇ, ਜਦੋਂ ਕੋਈ ਮੁਸੀਬਤ ਆਉਂਦੀ ਹੈ ਜਾਂ ਕੋਈ ਕਿਤੇ ਵੀ ਅੰਦੋਲਨ ਕਰਨਾ ਤਾਂ ਉਹਦੇ ਵਿੱਚ ਬੜਾ ਉਹ ਫੰਡ ਸਹਾਈ ਸਿੱਧ ਹੁੰਦਾ ਹੈ। ਤੇ ਹੁਣ ਕਈ ਜਿਹੜੇ ਸਵਾਲ ਖੜੇ ਹੋ ਰਹੇ ਨੇ, ਉਹ ਕਹਿੰਦੇ ਨੇ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਕਿਸਾਨਾਂ ਦੀ ਆਪਣੇ ਪੱਧਰ ਤੇ ਮਦਦ ਕਰ ਦੇਣੀ ਚਾਹੀਦੀ ਹੈ, ਜਿੰਨਾ ਉਹਨਾਂ ਕੋਲੇ ਕਹਿੰਦੇ ਫੰਡ ਹੁੰਦਾ ਉਹ ਫੰਡ ਦੇ ਵਿੱਚੋਂ ਖਰਚਾ ਕਰ ਦੇਣ ਤਾਂ ਕਿਸਾਨਾਂ ਦੀ ਜਿਹੜੇ ਛੋਟੇ ਕਿਸਾਨ ਸੀ ਉਹਨਾਂ ਦੀ ਬਾਂਹ ਫੜੀ ਜਾ ਸਕੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਸਵਾਲ ਸਹੀ ਹੈ?
ਇਹਨਾਂ ਦੀ NRI ਭਰਾਵਾਂ ਦੀ ਗੱਲ ਤੇ ਮੈਂ ਸਮਝ ਨਹੀਂ ਲੱਗੀ, ਸਾਡੇ ਨਾਲ ਅਖੰਡ ਪਾਠ ਸਾਹਿਬ ਚੱਲ ਰਿਹਾ, ਮੈਂ ਉੱਥੋਂ ਅੰਦਰ ਹੀ ਉੱਠ ਕੇ ਆਇਆ ਬਾਹਰ।
ਅੱਛਾ, ਉਹ ਕਹਿੰਦੇ ਜੀ ਦੇਖੋ ਸਵਾਲ ਹੈ, ਇਹ ਜਨਤਕ ਤੌਰ ਦੇ ਉੱਤੇ ਸਵਾਲ ਆ ਤੁਹਾਨੂੰ, ਜਿਸ ਤਰ੍ਹਾਂ ਦੇ ਨਾਲ ਲੋਕ ਵੀ ਸਾਨੂੰ ਸਵਾਲ ਪੁੱਛ ਲੈਂਦੇ ਨੇ, ਫੀਲਡ 'ਚ ਜਾਂਦੇ ਆ, ਕਿ ਜਿਵੇਂ ਹੁਣ ਕਿਸਾਨਾਂ ਕੋਲੇ NRI ਭਰਾਵਾਂ ਵੱਲੋਂ ਫੰਡ ਆਉਂਦਾ ਹੈ ਜਾਂ ਹੋਰਨਾਂ ਜਥੇਬੰਦੀਆਂ ਵੱਲੋਂ ਫੰਡ ਆਉਂਦਾ ਹੈ, ਤੇ ਫੰਡਾਂ ਨੂੰ ਲੈ ਕੇ ਪਿੱਛੇ ਜੇ ਕਾਫੀ ਕੁਝ ਕਲੀਅਰ ਹੋ ਗਿਆ ਸੀ, ਵੇਰਵੇ ਵੀ ਨਸ਼ਰ ਹੋ ਗਏ ਸੀ। ਉਹ ਕਹਿੰਦੇ ਕਿ ਜਿਵੇਂ ਹੁਣ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਛੋਟੇ ਕਿਸਾਨਾਂ ਦਾ, ਕਿਸੇ ਦੀ 1 ਏਕੜ ਆ, ਕਿਸੇ ਦੀ 2 ਏਕੜ ਆ, ਉਹ ਤਬਾਹ ਹੋ ਗਈ, ਤਾਂ ਸਰਕਾਰਾਂ ਵੱਲ ਤਾਂ ਝਾਕ ਰੱਖੀ ਜਾ ਰਹੀ ਆ, ਪਰ ਇਹਦੇ ਬਾਵਜੂਦ ਕਿਸਾਨ ਜਥੇਬੰਦੀਆਂ ਕੋਲ ਜਿਹੜਾ ਫੰਡ ਆ, ਕਿ ਉਹ ਫੰਡ ਉਹਨਾਂ ਕਿਸਾਨਾਂ ਦੀ ਮਦਦ ਲਈ, ਉਹਨਾਂ ਦੇ ਕੋਈ ਮੁੜ ਵਸੇਬੇ ਲਈ ਵਰਤਿਆ ਜਾਏਗਾ?
ਹੋਈ ਹਾਂ, ਤੁਸੀਂ ਤੁਹਾਡਾ ਸਵਾਲ ਮੈਂ ਸਮਝ ਗਿਆ, ਆਵਾਜ਼ ਕੱਟ ਗਈ।
ਹੂੰ
ਅਸੀਂ ਪਿੱਛੇ ਮੀਟਿੰਗ ਕੀਤੀ, ਉਹਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਅਸੀਂ ਆਪਣੇ ਵੱਲੋਂ ਵੱਧ ਤੋਂ ਵੱਧ ਜਿੰਨੀ ਮਦਦ ਹੋ ਸਕੀ ਉਹ ਕਰਾਂਗੇ।
ਹੂੰ
ਫੰਡ ਜਿਹੜਾ ਹੈਗਾ ਇਹ ਉਦੋਂ ਦਾ ਹੀ ਆਇਆ ਪਿਆ, ਜਿਹੜਾ ਅੰਦੋਲਨ ਦੇ ਟਾਈਮ ਦਾ ਫੰਡ ਹੈ ਉਹ ਸਾਡੇ ਵਾਲਾ ਸਾਡੇ ਜਥੇਬੰਦੀਆਂ, ਕੁਝ ਜਥੇਬੰਦੀਆਂ ਦੇ ਕੋਲ ਸਾਂਝੇ ਤੌਰ ਤੇ ਪਿਆ ਹੈ, ਤੇ ਉਹਦੇ ਵਿੱਚੋਂ ਜ਼ਰੂਰ ਮਦਦ ਕੀਤੀ ਜਾਊਗੀ ਜਿੰਨੀ ਹੋ ਸਕਦੀ ਹੋਈ, ਜਿੰਨੀ ਵਾਜਬ ਬਣਦੀ ਹੋਈ ਜ਼ਰੂਰ ਕੀਤੀ ਜਾਵੇਗੀ ਮਦਦ।
ਹੂੰ
ਸਾਡੀ ਪਿਛਲੇ ਦਿਨੀ ਮੀਟਿੰਗ ਹੋਈ ਹੈ ਸੁਲਤਾਨਪੁਰ ਲੋਧੀ 'ਚ, ਉੱਥੇ ਫੈਸਲਾ ਕੀਤਾ ਸੀ ਕਿ ਵੱਧ ਤੋਂ ਵੱਧ ਜਿਹੜੀ ਉਹ ਮਦਦ ਉਹਨਾਂ ਤੋਂ ਕੀਤੀ ਜਾਵੇਗੀ, ਔਰ ਪਿੰਡਾਂ ਦੇ ਵਿੱਚੋਂ ਅਸੀਂ ਰਾਸ਼ਨ, ਤੂੜੀ, ਪੱਠਾ ਉਹਨਾਂ ਵਾਸਤੇ ਵੀ ਸਾਰਾ ਕੁਝ ਕਰ ਰਹੇ ਹਾਂ, ਉਹ ਵੀ ਵੱਧ ਤੋਂ ਵੱਧ ਅਸੀਂ ਕਰਾਂਗੇ, ਅੱਗੇ ਲੱਗ ਕੇ ਕਰਾਂਗੇ।
ਜੀ
ਸਾਡੇ ਭਰਾ ਨੇ ਉਹ, ਸਾਡੇ ਭਰਾਵਾਂ ਦੀ ਮਦਦ ਕਰਨਾ ਸਾਡੀ ਜ਼ਿੰਮੇਵਾਰੀ ਹੈ, ਸਾਡਾ ਫਰਜ਼ ਬਣਦਾ, ਅੱਗੇ ਲੱਗ ਕੇ ਕਰਾਂਗੇ।
ਹੂੰ ਜੀ। ਤੇ ਹੁਣ ਵੀ ਕੁਝ ਥਾਵਾਂ ਦੇ ਉੱਤੇ ਟੀਮਾਂ ਪਹੁੰਚੀਆਂ ਹੋਈਆਂ ਨੇ ਜੀ?
ਤੁਹਾਡੀਆਂ ਟੀਮਾਂ?
ਅਸੀਂ ਉਸ ਦਿਨ ਤੋਂ ਹੀ ਚੱਲ ਰਹੇ ਨੇ ਜੀ। ਸਾਡੇ ਬੰਦੇ ਸਾਰੇ ਹਮਾਰੇ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਸੰਕਟ ਦੀ ਘੜੀ ਏ ਉੱਥੇ ਉੱਥੇ ਫਿਰਦੇ ਨੇ, ਉੱਥੇ ਗਏ ਨੇ, ਟੀਮਾਂ ਸਾਡੀਆਂ ਵੀ ਪਹੁੰਚ ਰਹੀਆਂ ਨੇ, ਦੂਜੀਆਂ ਜਥੇਬੰਦੀਆਂ ਵੀ ਸਾਰੀਆਂ ਆਪਣੇ ਤੌਰ ਤੇ ਪਤਾ ਲੈ ਰਹੀਆਂ ਨੇ ਵੀ ਕਿੰਨਾ ਕਿੰਨਾ ਨੁਕਸਾਨ ਕਿੱਥੇ ਕਿੱਥੇ ਕਿਵੇਂ ਕਿਵੇਂ ਹੋਇਆ, ਉਹ ਚੱਲ ਰਿਹਾ ਸਾਰਾ ਕੁਝ।
ਜੀ ਜੀ ਜੀ। ਤੇ ਮੇਰੇ ਨਾਲ ਜਸਪਾਲ ਸਿੰਘ ਢਿੱਲੋਂ ਹੋਰੀ ਵੀ ਜੁੜੇ ਹੋਏ ਨੇ ਜੀ, ਉਹ ਤੁਹਾਡੇ ਨਾਲ ਜਿਹੜਾ ਸਵਾਲ ਸਾਂਝਾ ਕਰਨਾ ਉਹ ਕਰਨਗੇ। ਢਿੱਲੋਂ ਸਾਹਿਬ।
ਸ਼ਾਦੀਪੁਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸ਼ਾਦੀਪੁਰ ਸਾਹਿਬ, ਇੱਕੋ ਹੀ ਸਵਾਲ ਆ ਮੇਰਾ ਕਿ ਤੁਹਾਨੂੰ ਵੀ ਲਗਭਗ ਪਤਾ ਹੈ ਕਿ 17-18 ਦਿਨ ਹੋ ਗਏ ਨੇ ਪੰਜਾਬ ਦੇ ਵਿੱਚ ਹੜ੍ਹ ਆਇਆਂ ਨੂੰ।
ਜੀ ਜੀ।
ਕੀ ਆਪਣੇ ਐਸਕੇਐਮ ਨੇ, ਕਿਸਾਨ ਜਥੇਬੰਦੀਆਂ ਨੇ ਸਰਕਾਰੀ ਅੰਕੜਿਆਂ ਤੇ ਖੜਿਆ ਜਾਂ ਆਪਣੇ ਤੌਰ ਤੇ ਕੋਈ ਅੰਦਾਜ਼ਾ ਲਾ ਲਿਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਤਾਂ ਹੋਇਆ ਕਿੰਨਾ ਹੋਇਆ?
ਇਹ ਢਿੱਲੋਂ ਸਾਹਿਬ, ਇਹ ਅਜੇ ਪਤਾ ਲੱਗ ਹੀ ਨਹੀਂ ਰਿਹਾ ਕੋਈ, ਅਜੇ ਨਹੀਂ ਲੱਗੂਗਾ ਪਤਾ ਜਿੰਨਾ ਚਿਰ ਪਾਣੀ ਥੱਲੇ ਉਤਰਦਾ ਨਹੀਂ। ਅਜੇ ਤਾਂ ਅੱਧਿਓਂ ਜ਼ਿਆਦਾ ਪੰਜਾਬ ਹੈ ਜਿਹੜਾ ਉਹ ਡੁੱਬ ਗਿਆ, ਤੇ ਜਿੱਦਣ ਇਹ ਥੱਲੇ ਉਤਰ ਜੂਗਾ ਪਾਣੀ ਫਿਰ ਇਸ ਬੰਨੇ ਜ਼ਰੂਰ ਹੋਇਆ ਜਾਣਾ ਸਾਰਾ ਲੋਕ ਵੀ ਆਪਣਾ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਕਿੰਨਾ ਹੋ ਗਿਆ, ਹਾਲ ਦੀ ਘੜੀ ਅੰਦਾਜ਼ਾ ਲਾਣਾ ਔਖਾ ਹੋਇਆ ਪਿਆ
ਹੂੰ
ਦੂਜਾ ਇੱਕ ਸਵਾਲ ਹੋਰ ਹੈ ਸ਼ਾਦੀਪੁਰ ਸਾਹਿਬ ਨਾਲ ਹੀ, ਉਹ ਇਹ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਅਜੇ ਨੁਕਸਾਨ ਦਾ ਔਖਾ ਹੋ ਗਿਆ।
ਜੀ।
ਇੱਕ ਜਿਹੜਾ ਬਾਹਰਲੇ ਪਾਸਿਓਂ ਮੁਜ਼ੱਫਰਨਗਰ ਤੋਂ ਮੁਸਲਮਾਨ ਭਾਈਚਾਰਾ ਆਇਆ, ਰਾਜਸਥਾਨ ਤੋਂ ਭਾਈਚਾਰਾ ਆਇਆ, ਇਸੇ ਤਰ੍ਹਾਂ ਬੀਬੀ ਜਿਹੜੇ ਮੁੱਖ ਮੰਤਰੀ ਰੇਖਾ ਗੁਪਤਾ ਨੇ 5 ਕਰੋੜ ਉਹਨਾਂ ਨੇ ਭੇਜਿਆ, ਹਰਿਆਣੇ ਨੇ ਭੇਜਿਆ, ਤੇ ਇਹ ਸ਼ਬਦ ਕਹੇ ਨੇ ਜਾਂ ਤੁਹਾਡੇ ਵਾਸਤੇ ਮਾਣ ਹੋਣਾ ਚਾਹੀਦਾ ਕਿ ਇਹਨਾਂ ਭਰਾਵਾਂ ਨੇ ਜਦੋਂ ਇੱਥੇ ਕਿਸਾਨੀ ਅੰਦੋਲਨ ਚੱਲਿਆ ਤਾਂ ਕਿਸਾਨ ਜਥੇਬੰਦੀਆਂ ਨੇ, ਪੰਜਾਬ ਵਾਲਿਆਂ ਨੇ ਸਾਨੂੰ ਸਿਖਾਇਆ ਹੈ, ਅਸੀਂ ਉਹਦੇ ਕਰਕੇ ਇਹ ਸਾਰੀ ਰਸਦ ਲੈ ਕੇ ਆਏ ਹਾਂ, ਅੱਗੇ ਇਹ ਲੱਗੇ ਹੋਏ ਨੇ ਤੇ ਇਸ ਕਰਕੇ ਸਾਡਾ ਫਰਜ਼ ਬਣਦਾ ਸੀ ਵੱਡੇ ਭਰਾਵਾਂ ਦੀ, ਇਸ ਵੇਲੇ ਵੱਡੇ ਭਰਾ ਸਮੱਸਿਆ 'ਚ ਨੇ, ਉਹਨਾਂ ਦੀ ਮਦਦ ਕੀਤੀ ਜਾਵੇ।
ਹੂੰ ਹੂੰ ਦੇਖੋ
ਕੀ ਕਹਿੰਦੇ ਹੋ
ਸੋਨੀਪਤ ਤੋਂ ਮੈਨੂੰ ਪਰਸੋਂ ਫੋਨ ਆਇਆ ਕਿ ਅਸੀਂ ਰਾਸ਼ਨ ਇਕੱਠਾ ਕਰੀ ਬੈਠੇ ਹਾਂ, ਕਿੱਦਣ ਆਈਏ ਤੇ ਕਦੋਂ ਆਈਏ ਅਸੀਂ ਇੱਥੇ। ਸਾਰਾ ਸਾਰਾ ਦੇਸ਼ ਹੈ ਜਿਹੜਾ ਉਹ ਇਕੱਠ ਕਰਕੇ ਆਪਣੇ ਪੰਜਾਬ ਵਾਲਿਆਂ ਦੀ ਮਦਦ ਕਰ ਰਿਹਾ
ਜੀ?
ਹੂੰ
ਵੱਡੇ ਪੱਧਰ ਤੇ ਕਰਦਾ ਮਦਦ। ਥੋੜਾ ਜਿਹਾ ਹਾਂ ਉਹ ਮਜਬੂਰੀ ਹੈ ਥੋੜੀ ਜਿਹੀ,
ਜੀ ਜੀ, ਮਿਹਰਬਾਨੀ
ਮੇਰੇ ਕੋਲ ਥੋੜਾ ਜਿਹਾ
ਹਾਂ ਥੋੜਾ ਜਿਹਾ ਮੈਂ ਭੋਗ ਤੇ ਸੀਗੇ, ਇਸ ਕਰਕੇ ਮਜਬੂਰੀ ਹੋ ਗਈ ਹੈ।
ਜੀ ਜੀ, ਮਿਹਰਬਾਨੀ ਮਿਹਰਬਾਨੀ ਸ਼ਾਦੀਪੁਰ ਸਾਹਿਬ, ਮਿਹਰਬਾਨੀ ਜੀ, ਮਿਹਰਬਾਨੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।
ਬਾਅਦ ਚ ਆਪਾਂ ਫੇਰ ਕਰਦੇ ਹਾਂ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।